ਆਮ ਆਦਮੀ ਪਾਰਟੀ ਦਾ ਸਰਪੰਚ ਅਕਾਲੀ ਦਲ ਵਿੱਚ ਸ਼ਾਮਲ ਹੋਇਆ। ਅੱਛਾ, ਸੁਖਬੀਰ ਬਾਦਲ ਕੋਲ। ਇਹ ਕਿਹੜਾ ਪਿੰਡ ਹੈ ਜੀ ਇਹਨਾਂ ਦਾ?
ਇਹਨਾਂ ਦਾ ਬਾਹੋ ਸਿਵੀਆਂ।
ਬਾਹੋ ਸਿਵੀਆਂ। ਇਹਦੇ ਬਾਰੇ ਤੁਸੀਂ ਕੋਈ ਕਹਿਣਾ ਚਾਹੋਗੇ?
ਹਾਂ, ਮੈਂ ਕਹਿਣਾ ਚਾਹੁੰਦਾ।
ਹਾਂ, ਲਓ।
ਤੁਸੀਂ ਮਾੜਾ ਪੁੱਛ ਲਓ ਮੈਨੂੰ।
ਹਾਂਜੀ, ਹਾਂ ਸਰ, ਕੀ ਕਹਿਣਾ ਚਾਹੋਗੇ ਜਿਹੜਾ ਇਹ ਮੰਨ ਲਓ ਖਬਰ ਲੱਗੀ ਹੈ ਇੱਕ, ਅੱਜ ਦੀ ਲੱਗੀ ਹੈ ਜੀ ਇਹ ਕਿ ਕਿਹੜੇ ਦਿਨ ਦੀ ਲੱਗੀ ਹੈ ਵੀ ਜਿਹੜਾ ਸਰਪੰਚ ਅਕਾਲੀ ਦਲ ਚ ਸ਼ਾਮਲ ਹੋਇਆ, ਵੀ ਕੀ ਕੀ ਸੱਚਾਈ ਹੈ ਜੀ ਇਹ?
ਕੀ ਤੁਸੀਂ ਬਾਹੂ ਸਿਵੀਆਂ ਦੇ ਸਰਪੰਚ ਦੀ ਗੱਲ ਕਰ ਰਹੇ ਹੋ?
ਹਾਂਜੀ।
ਐਕਚੁਅਲੀ ਪਤਾ ਸਾਜਨ ਜੀ, ਗੱਲ ਇਹ ਆ, ਅੱਜ ਤੋਂ ਪਹਿਲਾਂ ਜੋ ਹੋ ਰਿਹਾ ਸੀਗਾ ਬਠਿੰਡਾ ਦਿਹਾਤੀ ਦੇ ਵਿੱਚ, ਪੂਰੀ ਸਾਡੇ ਜਿਹੜੀ ਸਮੁੱਚੀ ਟੀਮ ਆ, ਦੋ ਵਾਰ ਸਾਡੇ ਐਮਐਲਏ ਇੱਥੇ ਜਿਤਾ ਕੇ ਭੇਜਿਆ, ਪੂਰੇ ਬਹੁਮਤ ਨਾਲ ਜਿਤਾ ਕੇ ਭੇਜਿਆ, ਪਰ ਕਿਤੇ ਨਾ ਕਿਤੇ ਘਟਨਾਵਾਂ ਵਾਪਰ ਗਈਆਂ, ਸਾਡੇ ਵਰਕਰਾਂ ਨੂੰ ਉਹੋ ਜਿਹਾ ਮਾਹੌਲ ਨਹੀਂ ਮਿਲਿਆ, ਆਪਣਾਪਨ ਮਿਲਿਆ ਨਹੀਂ, ਸਰਕਾਰ ਦੇ ਵਿੱਚ ਉਹ ਸਹੂਲਤਾਂ ਨਹੀਂ ਮਿਲ ਸਕੀਆਂ ਜੋ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਸੀ। ਜਿਸ ਜੋਸ਼ ਨਾਲ ਆਮ ਆਦਮੀ ਪਾਰਟੀ ਲਿਆਂਦੀ ਸੀਗੀ, ਉਸ ਜੋਸ਼ ਨਾਲ ਉਹਨਾਂ ਨੂੰ ਬਣਦੀ ਸਤਿਕਾਰ ਮਿਲਿਆ ਨਹੀਂ ਹਜੇ ਤੱਕ। ਸੋ ਜਿਹੜੀ ਸਰਪੰਚ ਸਾਹਿਬ ਦੀ ਗੱਲ ਕਰਦੇ ਹੋ ਤੁਸੀਂ, ਪਹਿਲੀ ਗੱਲ ਤਾਂ ਇਹ ਆ ਵੀ ਇਹ ਸਾਡੀ ਪਾਰਟੀ ਦੇ ਸਰਪੰਚ ਹੈ ਹੀ ਨਹੀਂ ਸੀਗੇ।
ਅੱਛਾ ਜੀ।
ਹੁਣ ਜਦੋਂ ਦਾ ਮੈਂ ਐਜ ਹਲਕਾ ਇੰਚਾਰਜ ਪਾਰਟੀ ਨੇ ਮੇਰੀ ਜ਼ਿੰਮੇਵਾਰੀ ਲਾਈ ਆ, ਕੀ ਹੋਇਆ, ਮੇਰਾ ਵਰਕਰ ਨਿਰਾਸ਼ਾ ਦੇ ਵਿੱਚ ਸੀ ਮੇਰੇ ਆਉਣ ਤੋਂ ਪਹਿਲਾਂ ਵੀ ਸਾਡਾ ਕੋਈ ਵਾਲੀ ਵਾਰਸ ਹੈ ਨਹੀਂ, ਸਾਨੂੰ ਕੋਈ ਪੁੱਛ ਗਿੱਛ ਹੈ ਨਹੀਂ, ਤਵੱਜੋ ਨਹੀਂ ਮੇਰੀ। ਸੋ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ ਵੀ ਸਾਡਾ ਵਰਕਰ ਦਿਨੋਂ ਦਿਨ ਨਾਰਾਜ਼ ਹੁੰਦਾ ਜਾ ਰਿਹਾ ਸੀ। ਹੁਣ ਜਦੋਂ ਦਾ ਮੈਂ ਆਇਆ, ਮੈਂ ਸਪਸ਼ਟ ਤੌਰ ਤੇ ਕਹਿਤਾ ਇਹ ਵੀ ਜਿਹੜੇ ਸਾਡੇ ਵਰਕਰ ਆ ਉਹ ਫਰੰਟ ਤੇ ਕੰਮ ਕਰਨਗੇ, ਤਵੱਜੋ ਦੇਣਗੇ। ਕਈ ਪਾਰਟੀਆਂ ਦੇ ਜਿਹੜੇ ਬੰਦੇ ਸੀਗੇ, ਚਾਹੇ ਉਹ ਅਕਾਲੀ ਦਲ ਸੀਗੇ ਤੇ ਚਾਹੇ ਉਹ ਕਾਂਗਰਸ ਸੀਗੇ, ਸਰਪੰਚ ਸਾਹਿਬਾਨ ਆਪਣੇ ਆਪ ਨੂੰ ਇਹ ਕਹਾਉਂਦੇ ਸੀ ਵੀ ਅਸੀਂ ਆਮ ਆਦਮੀ ਪਾਰਟੀ ਦੇ ਹਾਂ। ਹਾਲਾਂਕਿ ਉਹ ਨਾ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਆ, ਨਾ ਉਹ ਕਦੇ ਪਾਰਟੀ ਦੇ ਵਿੱਚ ਗਤੀਵਿਧੀਆਂ ਦੇ ਵਿੱਚ ਆਏ ਆ। ਸੋ ਕੁਝ ਟਾਈਮ ਲਈ ਕਹਿ ਸਕਦੇ ਆਪਾਂ ਡੈਪੂਟੇਸ਼ਨ ਤੇ ਇਹ ਬੰਦੇ ਆਏ ਸੀਗੇ ਵੀ ਅਸੀਂ ਗ੍ਰਾਂਟਾਂ ਲੈ ਕੇ ਸਾਰਾ ਕੁਝ ਤਾਂ ਫਿਰ ਅਸੀਂ ਵਾਪਸ ਉੱਥੇ ਹੀ ਜਾਣਾ। ਅੰਦਰੋਂ ਇਹਨਾਂ ਦਾ ਮਨ ਸੀਗਾ ਅਕਾਲੀ ਦਲ ਕਾਂਗਰਸੀ ਆ, ਉੱਪਰੋਂ ਉੱਪਰੋਂ ਸਿਰਫ ਇਹ ਕਹਿਣਾ ਚਾਹੁੰਦੇ ਸੀ ਵੀ ਸਾਰੇ ਇਹ ਅਸੀਂ ਆਮ ਆਦਮੀ ਪਾਰਟੀ ਦੇ ਆ। ਸੋ ਆਮ ਆਦਮੀ ਪਾਰਟੀ ਦਾ ਕੋਈ ਨਾ ਹੀ ਸਾਡਾ ਸਰਪੰਚ ਅੱਜ ਸੀਗਾ ਨਾ ਕੱਲ੍ਹ ਸੀ। ਮੈਂ ਸਪਸ਼ਟ ਇਹਨਾਂ ਨੂੰ ਕਹਿਤਾ ਸੀਗਾ, ਭਾਈ ਮੈਂ ਪਿੰਡਾਂ ਦੇ ਵਿੱਚ ਆਉਣਾਗਾ ਤੇ ਪਾਰਟੀ ਜੁਆਇਨ ਕਰੋ ਜੇ ਤੁਸੀਂ ਸਮਝਦੇ ਆ ਵੀ ਅਸੀਂ ਆਮ ਆਦਮੀ ਪਾਰਟੀ ਦੇ ਹੈਗੇ ਆ। ਸੋ ਸਾਰੇ ਭੱਜ ਗਏ, ਕਾਫੀ ਹੋਰ ਸਰਪੰਚ ਵੀ ਜਾਣਗੇ ਹੁਣ ਅੱਗੇ ਕੁਝ ਦਿਨਾਂ ਦੇ ਵਿੱਚ ਜਿਹੜੇ ਸਾਡੇ ਹੈ ਹੀ ਨਹੀਂ।
ਹਲਕੇ ਦਾ ਕਿਵੇਂ ਦੇਖਦੇ ਹੋ ਜੀ? ਕਿਉਂਕਿ ਹਲਕੇ ਦੇ ਤੁਸੀਂ ਨਿਰਾਸ਼ਾ ਦੀ ਜਿਹੜੀ ਗੱਲ ਕੀਤੀ ਉਹ ਬਿਲਕੁਲ ਸਹੀ ਹੈ, ਕਿਉਂਕਿ ਇੱਥੇ ਪਹਿਲਾਂ ਵੀ ਜਿਹੜੀਆਂ ਪਹਿਲਾਂ ਆਪਣੇ ਰੂਬੀ ਜੀ ਹੁੰਦੇ ਸੀ ਉਦੋਂ, ਉਸ ਤੋਂ ਬਾਅਦ ਫਿਰ ਮਿੱਤਰ ਰਤਨ ਕੋਟ ਫੱਤੇ ਜੀ ਹੁਣ ਨੂੰ ਉਹਨਾਂ ਨੂੰ ਵੀ ਚੁਣਿਆ ਸੀ ਨੁਮਾਇੰਦਾ ਅਸੀਂ ਹਲਕੇ ਦਾ। ਤੇ ਨਿਰਾਸ਼ ਦੀ ਕਾਰਨ ਵੀ ਇਹੀ ਹੈ ਵੀ ਲੋਕਾਂ ਇਹਨਾਂ ਦੀ ਬਾਂਹ ਹੀ ਨਹੀਂ ਫੜੀ ਗਈ, ਹਲਕਾ ਜਿਹੜਾ ਦਿਹਾਤੀ ਆ। ਤੇ ਪਹਿਲਾਂ ਵੀ ਚਲੋ ਜੋ ਆਪਣੇ ਭੱਲਾ ਜੀ ਵੀ ਕਰਦੇ ਰਹੇ ਆ ਕੁਛ, ਇਹ ਨਹੀਂ ਕਹਿੰਦੇ ਵੀ ਕਿਸੇ ਨੇ ਕੀਤਾ ਨਹੀਂ, ਪਰ ਤੁਹਾਡੀ ਜਿਵੇਂ ਜ਼ਿੰਮੇਵਾਰੀ ਲਾਈ ਆ ਤੇ ਉੱਪਰੋਂ ਸਰਕਾਰ ਨਾਲ ਗੱਲ ਵੀ ਕੀਤੀ ਉਹਨੇ, ਸਰਕਾਰ ਨੂੰ ਵੀ ਪਤਾ ਵੀ ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ ਵੀ ਇਸ ਹਲਕੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਹੁਣ ਕਿਵੇਂ ਲੱਗਦਾ, ਤੁਸੀਂ ਮੀਟਿੰਗ ਵੀ ਕਰਕੇ ਆਏ ਪਿਛਲੇ ਦਿਨੀ?
ਦੇਖੋ, ਗੱਲ ਇਹ ਆ, ਜੋ ਪਾਰਟੀ ਵਰਕਰਾਂ ਦੀ ਉੱਪਰ ਤੱਕ ਰਹਿ ਗਈ, ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਵੀ ਮਨ ਦਾ ਮਾਨ ਸਤਿਕਾਰ, ਹਰੇਕ ਪਾਰਟੀ ਵਰਕਰ ਹਰੇਕ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੀ ਆ। ਸੋ ਜੇ ਸਾਡਾ ਵਰਕਰ ਹੀ ਨਾਰਾਜ਼ ਹੋ ਗਿਆ ਤਾਂ ਸਾਡੀ ਤਾਂ ਪਾਰਟੀ ਦੀ ਮੈਨੂੰ ਲੱਗਦਾ ਨਹੀਂ ਵੀ ਪਾਰਟੀ ਉਹ ਚੜ੍ਹਦੀ ਕਲਾ ਦੇ ਵਿੱਚ ਹੋਊਗੀ।
ਹਾਂਜੀ।
ਸੋ ਕਿਤੇ ਨਾ ਕਿਤੇ ਇਹ ਮਹਿਸੂਸ ਕਰ ਰਿਹਾ ਸੀਗਾ ਹਰੇਕ ਪਾਰਟੀ ਵਰਕਰ ਵੀ ਸਾਡੀ ਤਾਂ ਸਰਕਾਰ ਹੀ ਹੈ ਨਹੀਂ ਗੀ।
ਹਾਂ।
ਸੋ ਅੱਜ ਬਸ ਤੁਸੀਂ ਦੱਸ ਸਕਦੇ ਹੋ।
ਨਹੀਂ ਮਨਾ ਲਏ ਕੁਛ ਰੁੱਸੇ ਜੇ ਸੀਗੇ, ਹੁਣ ਤੁਸੀਂ ਵੀ ਮਨਾ ਲਏ।
ਮੈਨੂੰ ਤਾਂ ਮਨਾਉਣ ਦੀ ਲੋੜ ਹੀ ਨਹੀਂ ਪਈ।
ਅੱਛਾ।
ਸਾਰੇ ਆਪਦੇ ਆਪ ਹੀ ਆ ਗਏ, ਸਾਡਾ ਸਿੰਦਾ ਆ ਗਿਆ।
ਅੱਛਾ ਅੱਛਾ।
ਕਿਸੇ ਨੂੰ ਮੈਨੂੰ ਤਾਂ ਮਨਾਉਣ ਦੀ ਲੋੜ ਹੀ ਨਹੀਂ ਪਈ।
ਮਾਤਾ ਸਿੰਦਾ ਪੁੱਤ ਆ ਗਿਆ ਹੁਣ।
ਹਾਂ ਵੀ ਸਾਡਾ ਭਰਾ ਆ ਗਿਆ ਸਾਡਾ, ਕਿਉਂਕਿ ਬਾਈ ਜੀ ਅਸੀਂ 2014 ਤੋਂ ਲੱਗੇ ਹੋਏ ਆ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ।
ਸਹੀ ਗੱਲ ਆ।
ਦਿਨ ਰਾਤ ਇੱਕ ਕੀਤਾ ਤੇ ਮੈਂ ਸਾਰਿਆਂ ਨਾਲ ਗਲੀ ਗਲੀ ਦੇ ਵਿੱਚ ਕੰਮ ਕੀਤਾ 2014 ਤੋਂ ਲੈ ਕੇ ਅੱਜ ਤੱਕ।
ਸਹੀ ਗੱਲ।
ਸੋ ਮੈਨੂੰ ਸਾਰਿਆਂ ਨੂੰ ਲੱਗਦਾ ਵੀ ਸਾਡਾ ਤਾਂ ਆਪਦਾ ਆ ਗਿਆ, ਆਪਦਾ ਭਰਾ ਆ ਗਿਆ, ਆਪਣਾਪਨ ਲੱਗਿਆ ਹਰੇਕ ਨੂੰ ਤੇ ਮੈਨੂੰ ਵੀ ਖੁਸ਼ੀ ਹੋਈ।
ਹਾਂ।
ਜਦੋਂ ਮੈਨੂੰ ਸਾਰੇ ਆਪਣਾਪਨ ਆਪਦੀਆਂ ਗੱਲਾਂ ਦੱਸਦੇ ਆ, ਦੁੱਖ ਤਕਲੀਫਾਂ ਦੱਸਦੇ ਆ ਕਿ
ਪਿੰਡਾਂ 'ਚ ਹੁਣ ਉਹ ਚਲੇ ਜਾ ਰਹੇ ਆ, ਜਿਵੇਂ ਹੁਣ ਬਾਰਸਾਂ ਦਾ ਸਮਾਂ, ਜਿਵੇਂ ਇੱਥੇ ਅੱਜ ਬੱਲੂਆਣੇ ਪਿੰਡ 'ਚ ਆਏ ਹੋ ਤੁਸੀਂ।
ਹਾਂਜੀ ਹਾਂਜੀ।
ਹੋਰ ਵੀ ਕੋਈ ਇਹੋ ਜਿਹੀਆਂ ਕੋਈ ਘਟਨਾਵਾਂ ਹੋ ਜਾਂਦੀਆਂ?
ਹੁਣ ਜਿਵੇਂ ਸੰਗਤ ਮੰਡੀ ਦੀ ਬੜੀ ਅਹਿਮ ਸਮੱਸਿਆ ਸੀਗੀ ਸੀਵਰੇਜ ਦੀ।
ਦਿਉਣ ਦੀ ਵੀ ਬਹੁਤ ਤਕੜੀ ਹੈ।
ਹਾਂਜੀ ਹਾਂ, ਦਿਉਣ ਦੀ ਵੀ ਮੈਂ
ਕਦੋਂ ਆਉਣਾ ਉੱਧਰ?
ਮੇਰੀ ਗੱਲ ਚੱਲ ਰਹੀ ਆ, ਪ੍ਰਸ਼ਾਸਨ ਨਾਲ ਮੇਰੀ ਗੱਲ ਹੋਈ ਆ, ਸਰਪੰਚ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਆ ਦਿਉਣ ਬਾਰੇ।
ਹਾਂਜੀ।
ਮੈਨੂੰ ਤਾਂ ਜੀ ਇਕੱਲੇ ਇਕੱਲੇ ਪਿੰਡ ਬਾਰੇ ਪਤਾ, ਮੈਨੂੰ ਤਾਂ ਗਲੀ ਗਲੀ ਬਾਰੇ ਪਤਾ, ਮੈਂ ਤਾਂ ਪਿੰਡ ਦਿਹਾਤੀ ਹਲਕੇ ਦੀ ਮੈਨੂੰ ਤਾਂ ਸਭ ਪਤਾ ਵੀ ਕਿੱਥੇ ਕੀ ਪ੍ਰੋਬਲਮ ਆ।
ਜੀ।
ਮੈਂ ਵਰਕਰਾਂ ਨੂੰ ਵੀ ਟਾਈਮ ਦੇ ਰਿਹਾ, ਡਿਵੈਲਪਮੈਂਟ ਲਈ ਵੀ ਪੂਰਾ ਸਮਾਂ ਦੇ ਰਿਹਾ ਵੀ ਕਿਵੇਂ ਪੂਰੀ ਪਲੈਨਿੰਗ ਬਣਾ ਕੇ ਚੱਲਣਾ, ਕਿਉਂਕਿ 3 ਸਾਲ ਜੋ ਮੈਂ ਤਾਂ ਇਹ ਕਹੂੰਗਾ ਵੀ 3 ਸਾਲ ਦਾ ਸਾਰਾ ਕੁਝ ਪਿੱਛੇ ਰਹਿ ਗਿਆ ਮੇਰਾ ਹਲਕਾ ਬਠਿੰਡਾ ਦਿਹਾਤੀ।
ਬਿਲਕੁਲ।
ਤੇ ਅੱਗੇ ਸਾਡੇ ਕੋਲ ਜਿਹੜੇ ਹੈਗੇ ਆ ਉਸ ਟਾਈਮ ਜਿਹੜਾ ਬਚਿਆ ਸੋ ਸਰਕਾਰ ਪੂਰਾ ਚਾਹੁੰਦੀ ਹੈ, ਸਰਕਾਰ ਦੀ ਜਿਹੜੀ ਪਾਲਿਸੀ ਆ ਆਮ ਆਦਮੀ ਪਾਰਟੀ, ਉਹ ਸਮਰਪਿਤ ਆ ਪੰਜਾਬ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਖਾਸ ਕਰਕੇ।
ਚਲੋ ਸਾਂਭ ਲਓ ਹੁਣ।
ਹੁਣ ਦੇਖੋ ਸਿੱਖਿਆ ਕ੍ਰਾਂਤੀ, ਆਮ ਬੱਚੇ ਜਿਹੜੇ ਸਿੱਖਿਆ ਕ੍ਰਾਂਤੀ ਚਲਾਈ, ਯੁੱਧ ਨਸ਼ਾ ਵਿਰੁੱਧ ਚਲਾਇਆ, ਜਿਹੜਾ ਸਭ ਤੋਂ ਵੱਡੀ ਜਿਹੜੀ ਕੁਰੀਤੀ ਫੈਲੀ ਹੋਈ ਸਾਡੇ ਯੂਥ ਦੇ ਵਿੱਚ, ਗਰਾਊਂਡਸ ਦੇ ਤੇ ਇਹਨੇ ਆਪਣੇ ਹਲਕੇ ਲਈ 44 ਆਏ ਆ ਗਰਾਊਂਡਸ। ਸੋ ਇੱਕੋ ਇੱਕ ਹੱਲ ਆ ਬੱਚਿਆਂ ਨੂੰ ਬਚਾਉਣ ਲਈ, ਸਾਡੇ ਯੂਥ ਨੂੰ ਨਸ਼ਿਆਂ ਤੋਂ ਬਚਾਉਣ ਲਈ ਵੀ ਉਹ ਗਰਾਊਂਡਾਂ ਵੱਲ ਆਉਣ, ਖੇਡਾਂ ਵੱਲ ਆਉਣ। ਮੈਂ ਤਾਂ ਖੁਦ ਸਪੋਰਟਸਮੈਨ ਆ, ਤਾਂ ਉਹੀ ਸਾਡੀ ਸਰਕਾਰ ਦੀ ਪਾਲਿਸੀ ਹੈਗੀ ਆ ਵੀ ਬੱਚਿਆਂ ਨੂੰ, ਤਾਂ ਮੈਂ ਤਾਂ ਚਾਹੁੰਦਾ ਵੀ ਮੇਰੇ ਹਲਕੇ ਦਾ ਹਰੇਕ ਬੱਚਾ ਗਰਾਊਂਡ ਦੇ ਵਿੱਚ ਹੋਵੇ ਬਸ ਆਉਣ ਨੂੰ, ਤੇ ਰੰਗਲਾ ਪੰਜਾਬ ਬਣਾਈਏ, ਜੋ ਸੀਐਮ ਸਾਹਿਬ ਦਾ ਸੁਪਨਾ, ਕੇਜਰੀਵਾਲ ਸਾਹਿਬ ਦਾ ਸੁਪਨਾ, ਉਹਨੂੰ ਪੂਰਾ ਕਰਨ ਦੇ ਵਿੱਚ ਮੈਂ ਪੂਰਾ ਆਪਦਾ ਯੋਗਦਾਨ ਪਾਊਂਗਾ।
ਜੀ।
ਜਿੰਨੀ ਮੈਨੂੰ ਡਿਊਟੀ ਦਿੱਤੀ ਹੈ ਪਾਰਟੀ ਨੇ, ਪੂਰੀ ਤਨਦੇਹੀ ਨਾਲ ਨਿਭਾਊਂਗਾ ਤੇ ਇਮਾਨਦਾਰੀ ਨਾਲ ਨਿਭਾਊਂਗਾ। ਤੇ ਮੈਨੂੰ ਮੇਰੀ ਕੋਸ਼ਿਸ਼ ਆ ਮੇਰੇ ਭਰਾ, ਮੇਰੇ ਵਰਕਰ ਜਿਨ੍ਹਾਂ ਨੇ ਦੋ ਵਾਰੀ ਆਮ ਆਦਮੀ ਪਾਰਟੀ ਨੂੰ ਐਮਐਲਏ ਸ਼ਿਪ ਦੀ ਝੋਲੀ ਪਾਈ ਹੈ ਇਹ, ਤਾਂ ਅੱਗੇ ਤੋਂ ਵੀ ਜਿਹੜੇ 2027 ਦੇ ਰਿਜ਼ਲਟ ਆ ਉਹ ਬਹੁਤ ਵਧੀਆ ਹੋਣਗੇ ਬਠਿੰਡਾ ਦਿਹਾਤੀ ਦੇ ਵਿੱਚੋਂ। ਸੋ ਮੇਰਾ ਅੱਜ ਵਰਕਰ ਪੂਰਾ ਹੌਸਲੇ ਦੇ ਵਿੱਚ ਆ ਤੇ ਮੈਂ ਆਪਦੇ ਵਰਕਰ ਨਾਲ ਖੜਾਂਗਾ ਬਸ ਹਰ ਟਾਈਮ 24 ਘੰਟੇ ਹਾਜ਼ਰ ਹਾਂ ਮੈਂ।
ਠੀਕ ਹੈ।
Thank you.